ਮੋਗਾ ਵਿੱਚ ਇੱਕ ਹੋਰ ਵੱਡੀ ਘਟਨਾ ਵਾਪਰੀ ਹੈ। ਬੀਤੀ ਰਾਤ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ-ਬਾਹਰ ਸਥਿਤ ਬੂਥਾਂ ਤੋਂ ਚੋਰੀ ਦਾ ਮਾਮਲਾ ਸਾਹਮਣੇ ਆਇਆ। ਚੋਰਾਂ ਨੇ ਕਰੀਬ ਚੌਦਾਂ ਵੱਖ-ਵੱਖ ਬੂਥਾਂ ਤੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ। ਚੋਰਾਂ ਨੇ ਏਸੀ ਕੰਪਰੈਸਰ ਤੇ ਏਸੀ ਪਾਈਪ ਚੋਰੀ ਕਰ ਲਏ ਤੇ ਛੱਤਾਂ ਵੀ ਤੋੜ ਦਿੱਤੀਆਂ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਬੂਥ ਦੇ ਪ੍ਰਧਾਨ ਬੂਟਾ ਸਿੰਘ ਤੇ ਬੂਥ ਮਾਲਕ ਰੁਪਿੰਦਰ ਕੌਰ ਨੇ ਦੱਸਿਆ ਕਿ ਬੀਤੀ ਰਾਤ ਚੋਰਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਬਾਰਾਂ ਬੂਥਾਂ ਤੋਂ ਬਾਰਾਂ ਏਸੀ ਕੰਪਰੈਸਰ ਤੇ ਪਾਈਪਾਂ ਚੋਰੀ ਕਰ ਲਈਆਂ ਨੇ। ਇਸ ਮੌਕੇ ਬੂਥ ਮਾਲਕਾਂ ਦਾ ਕਹਿਣਾ ਸੀ ਕਿ ਇੱਥੇ ਪਹਿਲਾਂ ਵੀ ਭੰਨਤੋੜ ਤੇ ਚੋਰੀ ਹੋ ਚੁੱਕੀ ਹੈ ਤੇ ਸ਼ਿਕਾਇਤ ਦੇ ਬਾਵਜੂਦ ਕਾਰਵਾਈ ਨਹੀਂ ਕੀਤੀ ਗਈ।
ਇਹਦੇ 'ਚ ਜੀ ਚੌਦਾਂ ਪੰਦਰਾਂ ਦੇ ਨੇ- ਤਕਰੀਬਨ ਏਸੀ ਦੇ ਕੰਪਰੈਸ਼ਰ ਜਿਹੜੇ ਚੋਰੀ ਹੋਏ ਆ ਤੇ ਬਾਕੀ ਛੱਤਾਂ ਦੀ ਭੰਨ ਤੋੜ ਤੇ ਹੋਰ ਕਾਫੀ ਜ਼ਿਆਦਾ ਨੁਕਸਾਨ ਆ, ਤੇ ਇਹ ਅੱਗੇ ਵੀ ਕਈ ਵਾਰੀ ਘਟਨਾ ਵਾਪਰ ਚੁੱਕੀਆਂ ਵਾ। ਇਹਦੇ ਬਾਰੇ ਪ੍ਰਸ਼ਾਸਨ ਨੂੰ ਗੌਰ ਕਰਨੀ ਚਾਹੀਦੀ ਹੈ, ਪਰ ਇਹ ਕਚਹਿਰੀ ਤੇ ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਇੱਕ ਸਵਾਲੀਆ ਨਿਸ਼ਾਨ ਪ੍ਰਸ਼ਾਸਨ ਤੇ ਖੜਾ ਕਰ ਰਿਹਾ ਹੈਗਾ।
ਕਿ- ਕਿੰਨੀਆਂ ਕੁ ਦੁਕਾਨਾਂ ਜਿਨ੍ਹਾਂ ਦੀ ਭੰਨ ਤੋੜ ਹੋਈ ਹੈ?
ਤਕਰੀਬਨ ਵੀਹ ਪੱਚੀ ਦੁਕਾਨਾਂ ਦੇ ਨੇੜੇ ਤੇੜੇ ਹੈਗੇ। ਚਾਦਰਾਂ ਬਹੁਤ ਜ਼ਿਆਦਾ ਟੁੱਟੀਆਂ ਉੱਤਰ, ਅ, ਕਿਉਂਕਿ ਉੱਪਰ ਚਾਦਰਾਂ ਪਾਈਆਂ ਹੋਈਆਂ ਨਾ ਉੱਪਰ, ਜਦੋਂ ਉਹ ਚੜ੍ਹਦੇ ਸੀ ਵਗੈਰਾ, ਉਹਨਾਂ ਨੇ ਕਾਫੀ ਜ਼ਿਆਦਾ ਭੰਨ ਤੋੜ ਕੀਤੀ ਹੈ ਜੀ।
ਕਾਫੀ ਸਮਾਂ ਲਾਇਆ ਹੋਊਗਾ ਫਿਰ ਵੀ ਪ੍ਰਸ਼ਾਸਨ ਨੂੰ?
ਹਾਂ, ਪ੍ਰਸ਼ਾਸਨ ਨੇ ਇੱਥੇ ਡੀਸੀ ਕੰਪਲੈਕਸ ਸਿਕਿਉਰਿਟੀ ਹੁੰਦੀ ਹੈ ਜੀ, ਉਹ ਗਾਰਡ ਹੁੰਦੇ ਆ, ਪਰ ਉਹ ਆਂਦੇ ਸਾਨੂੰ ਕੁਝ ਵੀ ਇਹਦੇ ਬਾਰੇ ਨਹੀਂ ਪਤਾ ਗਾ ਜੀ।
ਸਿਕਿਉਰਿਟੀ ਕਾਹਦੀ ਰਹਿ ਗਈ?
ਉਹੀ ਤਾਂ ਜੀ, ਪ੍ਰਸ਼ਾਸਨ ਦੇ ਤਾਂ ਹੀ ਸਵਾਲੀਆ ਨਿਸ਼ਾਨ ਉੱਠ ਰਹੇ ਆ ਨਾ ਜੀ। ਤਾਂ ਹੀ ਪ੍ਰਸ਼ਾਸਨ ਕਰ ਕੀ ਰਿਹਾ ਵਾ? ਇਹ ਸਿਸਟਮ ਜੇ ਕਚਹਿਰੀ ਨਹੀਂ ਸੇਫ ਤੇ ਆਮ ਲੋਕ ਕੀ ਹੋਣਗੇ? ਰਸਤੇ 'ਚ ਕਿੰਨਾ ਲੋਕਾਂ ਦਾ ਨੁਕਸਾਨ ਹੋ ਰਿਹਾ ਅੱਜ ਕੱਲ੍ਹ।
ਅੱਜ ਸਵੇਰੇ ਜੀ ਅਸੀਂ ਜਦੋਂ ਘਰ ਤੋਂ ਆ- ਇੱਥੇ ਆਏ ਆ ਤਾਂ ਸਾਨੂੰ ਉੱਥੇ ਘਰੇ ਕਿਸੇ ਨੇ ਫੋਨ ਕੀਤਾ ਕਿ ਤੁਹਾਡੇ ਇੱਥੇ ਚੋਰੀ ਹੋ ਚੁੱਕੀ ਆ। ਜਿੰਨੇ ਸਾਡੇ ਏਸੀ ਸੀ, ਉਹਨਾਂ ਸਾਰਿਆਂ ਦੇ ਕੰਪਰੈਸ਼ਰ ਘੱਟੋ ਘੱਟ ਬਾਰਾਂ ਤੋਂ ਸੋਲਾਂ ਦੇ ਵਿੱਚ ਵਿੱਚ ਉਹਨਾਂ ਦੀ ਗਿਣਤੀ ਆ, ਸਾਰੇ ਚੋਰੀ ਹੋ ਚੁੱਕੇ ਆ। ਇੱਥੋਂ ਦੀ ਉੱਤਰ ਲੱਗੇ ਤਾਂ ਸਾਡੀਆਂ ਸਾਰੀਆਂ ਉੱਪਰੋਂ ਸਾਰੀ ਛੱਤ ਵੀ ਟੋ- ਤੋੜੀ ਪਈ ਆ ਉਹਨਾਂ ਦੀ।
ਤੇ ਤੁਹਾਡਾ ਵੀ ਕੋਈ?
ਹਾਂਜੀ, ਸਾਡਾ ਵੀ ਹੋਇਆ। ਕੰਪਰੈਸ਼ਰ ਹੀ ਚੋਰੀ ਹੋਇਆ ਜੀ।
ਏਸੀ ਦਾ?
ਏਸੀ ਦਾ ਕੰਪਰੈਸ਼ਰ ਤੇ ਪਾਈਪਾਂ।
ਸਾਰੇ ਕੰਪਰੈਸ਼ਰ ਉੱਪਰ ਹੀ ਲੱਗੇ ਹੋਏ?
ਹਾਂਜੀ, ਸਭ ਦੇ ਉੱਤੇ ਹੀ ਲੱਗੇ ਹੋਏ ਸੀ।
ਕੋਈ ਛੱਤਾਂ ਦਾ ਵੀ ਨੁਕਸਾਨ ਹੋਇਆ?
ਛੱਤਾਂ ਦਾ ਵੀ, ਹਾਂਜੀ, ਆ ਦੇਖ ਲਓ, ਤੁਸੀਂ ਦੇਖ ਸਕਦੇ ਹੋ ਉੱਪਰ ਛੱਤਾਂ ਦਾ ਨੁਕਸਾਨ ਪੂਰੀ ਤਰ੍ਹਾਂ ਕੀਤਾ ਹੋਇਆ ਉਹਨਾਂ ਨੇ, ਤਹਿਸ ਨਹਿਸ ਕਰ ਦਿੱਤੀਆਂ ਹੈਗੀਆਂ।
ਤੁਹਾਡਾ ਬੂਥ ਹੈ ਜੀ, ਇਹ ਡੀਸੀ ਕੰਪਲੈਕਸ ਦੇ ਵਿੱਚ ਬਣਿਆ ਜਾਂ ਡੀਸੀ ਆਫਿਸ
ਡੀਸੀ ਕੰਪਲੈਕਸ ਦੇ ਨੇੜੇ ਹੀ ਹੈ ਜੀ, ਬਹੁਤ ਨੇੜੇ ਹੀ ਹੈ।
ਤੇ ਕੋਈ ਸੀਸੀਟੀਵੀ ਫੁਟੇਜ?
ਕੋਈ ਨਹੀਂ ਆਈ ਹਜੇ ਤੱਕ ਜੀ।
ਅੰਦਾਜ਼ਨ ਕਿੰਨਾ ਕੁ ਨੁਕਸਾਨ ਹੋ ਗਿਆ ਹੋਊ?
ਅੰਦਾਜ਼ਨ ਤੁਸੀਂ ਦੇਖੋ, ਬਾਰਾਂ ਤੋਂ ਸੋਲਾਂ ਏਸੀ ਦੇ ਵਿੱਚ ਵਿੱਚ ਵਿਦ ਪਾਈਪਾਂ ਦੇ ਵਿੱਚ ਘੱਟੋ ਘੱਟ ਮੇਰੇ ਹਿਸਾਬ ਦੇ ਵਿੱਚ ਤਾਂ ਜ਼ਿਆਦਾ ਨਹੀਂ ਤਾਂ ਪੱਚੀ ਤੀਹ ਹਜ਼ਾਰ ਦਾ ਤਾਂ ਇੱਕ ਕੰਪਰੈਸ਼ਰ, ਚਾਰ ਪੰਜ ਲੱਖ ਦਾ ਨੁਕਸਾਨ ਹੋ ਚੁੱਕਿਆ ਜੀ।
ਸਰ, ਇੱਥੇ ਮੌਕਾ ਦਾ ਦੇਖ ਲਿਆ ਆਪਾਂ, ਸਾਨੂੰ ਕੰਪਲੇਂਟ ਮਿਲ ਗਈ ਆ ਤੇ ਦੇਖਿਆ ਆਪਾਂ ਦਸ ਬਾਰਾਂ ਜਿਹੜੇ ਆ ਰਾਤ ਕੋਈ ਨਾਮਲੂਮ ਬੰਦੇ ਜਿਹੜੇ ਆ ਚੋਰੀ ਕਰਕੇ ਲੈ ਗਏ ਆ, ਤੇ ਜਿਹਦੇ ਸੰਬੰਧੀ ਹੁਣ ਆਪਾਂ ਪੜਤਾਲ ਕਰ ਰਹੇ ਆ, ਉਦੋਂ ਬਾਅਦ ਜੋ ਕਾਰਵਾਈ ਬਣੀ ਆਪਾਂ।
ਸਰ, ਕੋਈ ਵੀਡੀਓ ਵਗੈਰਾ ਆਈ ਸੀਸੀਟੀਵੀ ਕੈਮਰਾ?
ਨਹੀਂ, ਅਜੇ ਮਿਲੀ ਨਹੀਂ ਕੋਈ ਵੀਡੀਓ, ਤੇ ਜੋ ਹੋਈ ਕਾਰਵਾਈ ਕਰ ਦਿਆਂਗੇ ਆਪਾਂ ਜੀ।
ਸਰ, ਪਹਿਲਾਂ ਵੀ ਕਾਫੀ ਵਾਰ ਚੋਰੀ ਹੋ ਚੁੱਕੀ ਹੈ ਇਹਨਾਂ ਦੱਸਣ ਤੱਕ ਵੀ।
ਚੋਰੀਆਂ ਤਾਂ ਹੋਈਆਂ, ਹੁਣ ਕਚਹਿਰੀ ਵਾਲਿਆਂ ਨੂੰ ਵੀ ਅਸੀਂ ਕਈ ਵਾਰੀ ਕਿਹਾ ਵੀ ਤੁਸੀਂ ਆਪਦਾ ਕੋਈ ਚੌਂਕੀਦਾਰ ਹੀ ਰੱਖ ਲਓ ਰਲ ਕੇ, ਵੀ ਇੰਨੇ ਇੱਥੇ ਹੈਗੇ ਤੁਹਾਡੇ ਚੈਂਬਰ, ਸੌ ਸੌ ਰੁਪਈਆ ਰਲ ਕੇ ਦੇ ਦਿਆ ਕਰੋ, ਕੋਈ ਦੋ ਮਹੀਨੇ ਸਰਦੀਆਂ ਦੇ ਜੋ ਧੁੰਦ ਦੇ ਦਿਨ ਹੁੰਦੇ ਕੋਈ ਚੌਂਕੀਦਾਰ ਰੱਖ ਲਿਆ ਕਰੋ, ਇਹਦੇ ਨਾਲ ਸੇਫਟੀ ਰਹਿੰਦੀ ਹੈ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ?
ਸਾਡੇ ਵੱਲੋਂ ਤਾਂ ਜੋ ਬਣਦੀ ਹੈ ਫਿਰ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।